ਜੁੜ ਬੈਠੀ ਸਾਧ ਸੰਗਤ ਜੀ, ਸਭ ਤੋਂ ਪਹਿਲਾਂ ਫਤਿਹ ਪ੍ਰਵਾਨ ਕਰੋ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਆਪ ਜੀ ਦਾ ਦਿਲ ਦੀਆਂ ਗਹਿਰਾਈਆਂ ਦੇ ਵਿੱਚੋਂ ਧੰਨਵਾਦ ਕਰਦਾ ਕਿ ਭਾਈ ਭੁਪਿੰਦਰ ਸਿੰਘ ਜੀ ਦੇ ਨਿੱਕੇ ਜਿਹੇ ਸੱਦੇ ਤੇ ਦਰਜਨ ਤੋਂ ਵੱਧ ਗੁਰੂ ਘਰਾਂ ਦੇ ਨੁਮਾਇੰਦੇ, ਜਥੇਬੰਦੀਆਂ ਦੇ ਨੁਮਾਇੰਦੇ ਅੱਜ ਇੱਥੇ ਹਾਜ਼ਰ ਹੋਏ ਆ। ਔਰ ਇਸ ਲਈ ਹਾਜ਼ਰ ਹੋਏ ਹੈ ਕਿਉਂਕਿ ਸੈਂਕੜੇ ਨਹੀਂ ਬਲਕਿ ਹਜ਼ਾਰਾਂ ਕਿਲੋਮੀਟਰ ਦੂਰ ਸਾਨੂੰ ਪੰਜਾਬ ਦਾ, ਪੰਜਾਬ ਦੇ ਰਾਜਸੀ ਹਾਲਾਤਾਂ ਦਾ, ਪੰਜਾਬ ਦੇ ਧਾਰਮਿਕ ਹਾਲਾਤਾਂ ਦਾ ਫਿਕਰ ਹੈ, ਚਿੰਤਾ ਹੈ। ਵਗਦੀ ਨਦੀ ਦਾ ਪਾਣੀ ਕਦੇ ਬਦਬੂ ਨਹੀਂ ਮਾਰਦਾ। ਬਦਬੂ ਉਦੋਂ ਪੈਦਾ ਹੁੰਦੀ ਹੈ ਜਦੋਂ ਪਾਣੀ ਖੜ ਜਾਂਦਾ ਹੈ। ਸਿਆਸਤ ਦੇ ਵਿੱਚ ਵੀ ਜਦੋਂ ਸਿਆਸਤਦਾਨ ਪਰਿਵਰਤਨ ਕਰਦੇ ਰਹਿੰਦੇ ਆ ਪਾਰਟੀਆਂ ਦੇ ਅੰਦਰ, ਤੇ ਉਹ ਪਾਰਟੀਆਂ ਦਿਸ਼ਾਹੀਨ ਨਹੀਂ ਹੁੰਦੀਆਂ। ਦਿਸ਼ਾਹੀਨ ਉਦੋਂ ਹੁੰਦੀਆਂ ਜਦੋਂ ਪਾਰਟੀਆਂ 'ਚ ਖੜੋਤ ਆ ਜਾਂਦੀ ਹੈ, ਤੇ ਖੜੋਤ ਉਦੋਂ ਆਉਂਦੀ ਹੈ ਜਦੋਂ ਇੱਕ ਪਰਿਵਾਰ ਪਾਰਟੀਆਂ ਨੂੰ ਆਪਣੀ ਜਗੀਰ ਸਮਝਣ ਲੱਗ ਪੈਂਦਾ।
ਵਾਹ।
ਹਿੰਦੁਸਤਾਨ ਦੀਆਂ ਪਾਰਟੀਆਂ ਦਾ ਇਤਿਹਾਸ ਦੇਖ ਲਓ। ਸਾਊਥ ਇੰਡੀਆ ਦੇ ਵਿੱਚ ਪਰਿਵਾਰਕ ਪਾਰਟੀਆਂ ਡੈਮੇਜ ਹੋ ਗਈਆਂ, ਯੂਪੀ ਦੇ ਵਿੱਚ ਮਾਇਆਵਤੀ ਦੀ ਪਾਰਟੀ ਡੈਮੇਜ ਹੋ ਗਈ, ਹਰਿਆਣੇ ਦੇ ਵਿੱਚ ਚੌਟਾਲਿਆਂ ਦੀ ਪਾਰਟੀ ਡੈਮੇਜ ਹੋ ਗਈ, ਬਿਹਾਰ ਦੇ ਵਿੱਚ ਲਾਲੂ ਦੀ ਪਾਰਟੀ ਦਾ ਹਾਲ ਹੈ, ਤੇ ਕਾਂਗਰਸ ਦਾ ਦੇਖ ਲਓ, ਕਾਂਗਰਸ ਦਾ ਵੀ ਇਹੋ ਹਾਲ ਹੈ। ਤੇ ਇਹੋ ਵਰਤਾਰਾ ਪੰਜਾਬ ਦੇ ਵਿੱਚ ਸ਼੍ਰੋਮਣੀ ਅਕਾਲੀ ਦਲ ਦੇ ਨਾਲ ਵਰਤਿਆ। ਸ਼੍ਰੋਮਣੀ ਅਕਾਲੀ ਦਲ ਬਾਕੀ ਸਿਆਸੀ ਪਾਰਟੀਆਂ ਵਾਂਗੂ ਕੋਈ ਸਿਆਸੀ ਪਾਰਟੀ ਨਹੀਂ ਹੈ, ਉਹ ਸਿੱਖਾਂ ਦੀ ਰਾਜਸੀ ਪ੍ਰਤੀਨਿਧਤਾ ਕਰਦੀ ਜਮਾਤ, ਸਿੱਖਾਂ ਦੀ ਰਾਜਸੀ ਪ੍ਰਤੀਨਿਧਤਾ ਕਰਦੀ ਜਮਾਤ। ਔਰ ਅਕਾਲੀ ਪੋਲਿਟਿਕਸ ਦਾ ਇਤਿਹਾਸ ਹੈ ਕਿ ਅਕਾਲੀ ਲੀਡਰ ਆਪਸ ਦੇ ਵਿੱਚ ਝਗੜਦੇ ਵੀ ਰਹਿੰਦੇ ਸੀ, ਲੜਦੇ ਵੀ ਰਹਿੰਦੇ ਸੀ, ਕਦੇ ਰੁੱਸ ਵੀ ਜਾਂਦੇ ਸੀ, ਕਦੇ ਮੰਨ ਵੀ ਜਾਂਦੇ ਸੀ, ਪਰ ਕਦੇ ਸਿਧਾਂਤਾਂ ਨੂੰ, ਪਰੰਪਰਾਵਾਂ ਨੂੰ ਪਿੱਠ ਨਹੀਂ ਸੀ ਦਿਆ ਕਰਦੇ। ਇਹੋ ਕਾਰਨ ਸੀ ਕਿ ਪੰਥਕ ਵੋਟ ਬੈਂਕ ਦੇ ਉੱਤੇ ਉਹਨਾਂ ਦਾ ਪੂਰੀ ਤਰ੍ਹਾਂ ਜਿਹੜਾ ਹੈ ਉਹ ਕੰਟਰੋਲ ਹੁੰਦਾ ਸੀ। ਜਿਹੜੇ ਸਿੱਖ ਪਰਿਵਾਰਾਂ 'ਚ ਜਨਮੇ ਆ, ਉਹ ਅਕਾਲੀ ਪਾਰਟੀ ਨੂੰ ਆਪਣੀ ਮਾਂ ਪਾਰਟੀ ਦੇ ਤੁਲ ਸਮਝਦੇ ਸੀ। ਮੈਂ ਤੁਹਾਨੂੰ ਇੱਕ ਗੱਲ ਸੁਣਾਉਣਾ। ਕਹਿੰਦੇ ਇੱਕ ਵਾਰੀ ਇਲੈਕਸ਼ਨ ਦੇ ਵਿੱਚ ਕੋਈ ਕਾਂਗਰਸੀ ਲੀਡਰ ਆਪਣੀ ਗੱਡੀ ਤੇ ਜਾ ਰਿਹਾ ਸੀ, ਤੇ ਪੰਜ ਸੱਤ ਘਰ ਸੀ ਖੇਤਾਂ ਦੇ ਵਿੱਚ। ਉਹਨੇ ਸੋਚਿਆ ਵੀ ਇਹ ਪੰਜ ਸੱਤ ਘਰ ਹੈ ਖੇਤਾਂ ਦੇ ਵਿੱਚ, ਤੇ ਕਿਉਂ ਨਾ ਮੈਂ ਇੱਥੇ ਇਹਨਾਂ ਘਰਾਂ ਦੇ ਵਿੱਚ ਵੋਟਾਂ ਵਾਸਤੇ ਕਹਿ ਜਾਂ। ਉਹ ਪੰਜ ਸੱਤ ਘਰ ਇੱਕੋ ਹੀ ਪਰਿਵਾਰ ਦੇ ਸੀ ਤੇ ਉਹਨਾਂ ਦਾ ਬਜ਼ੁਰਗ ਜਿਹੜਾ ਸੀ ਉਹ ਕਿਤੇ ਬਾਹਰ ਬੈਠਾ ਸੀ ਤੇ ਉਹਦੀ ਦਾੜ੍ਹੀ ਕੱਟੀ ਹੋਈ ਸੀ। ਉਹਨੂੰ ਜਾ ਕੇ ਕਹਿਣ ਲੱਗਿਆ, ਬਜ਼ੁਰਗੋ, ਮੈਂ ਫਲਾਨਾ ਸਿਉਂ ਫਲਾਨੀ ਪਾਰਟੀ ਤੋਂ, ਮੈਨੂੰ ਪਤਾ ਲੱਗਿਆ ਤੁਹਾਡੀਆਂ ਇੱਥੇ ਵੋਟਾਂ ਹੈ ਤੇ ਇਲੈਕਸ਼ਨ ਚੱਲਦੀ ਹੈ, ਸਾਡੇ ਕੈਂਡੀਡੇਟ ਨੂੰ ਵੋਟਾਂ ਪਾਇਓ। ਉਹ ਕਹਿੰਦਾ ਵੀ ਗੱਲ ਹੈ ਕਿ ਤੁਸੀਂ ਚਾਹ ਪੀਣੀ ਹੈ ਚਾਹ ਦੱਸੋ, ਦੁੱਧ ਪੀਣਾ ਦੁੱਧ ਦੱਸੋ, ਜੇ ਪ੍ਰਸ਼ਾਦਾ ਛਕਣਾ ਮੈਂ ਪ੍ਰਸ਼ਾਦਾ ਤਿਆਰ ਕਰਾ ਦੇਣਾ, ਤੇ ਵੋਟਾਂ ਦਾ ਭਾਈ ਅਸੀਂ ਪੰਥ ਦੀ ਪਾਰਟੀ ਨੂੰ ਪਾਉਣੀ ਹੈ।
ਹੂੰ
ਉਹ ਕਹਿਣ ਲੱਗਿਆ, ਬਾਬਾ ਇੱਕ ਗੱਲ ਦੱਸ, ਦਾੜ੍ਹੀ ਤੇਰੀ ਕੱਟੀ ਹੈ, ਤੇਰਾ ਪੰਥ ਨਾਲ ਕੀ ਵਾਹ ਵਾਸਤਾ ਓਏ? ਉਹ ਕਹਿੰਦਾ, ਹੁਣ ਤੂੰ ਕੀ ਸਮਝਦਾ ਹੈ, ਮੇਰੀ ਤਾਂ ਕੱਟੀ ਹੈ ਤੇ ਕਾਂਗਰਸ ਨੂੰ ਵੋਟਾਂ ਪਾ ਕੇ ਮੈਂ ਪੰਥ ਦੀ ਵੀ ਕੱਟ ਦਿਆਂ?
ਵਾਹਿਗੁਰੂ।
ਇਹ ਨਹੀਂ ਹੋਣਾ। ਇਸ ਤਰ੍ਹਾਂ ਦੀ ਸਪਿਰਟ ਸੀ। ਲੇਕਿਨ ਜਦੋਂ ਸ਼੍ਰੋਮਣੀ ਅਕਾਲੀ ਦਲ ਤੇ ਕਬਜ਼ਾ ਹੋ ਗਿਆ, ਵੀਹ ਸਾਲਾਂ 'ਚ ਇੱਕ ਜਨਰੇਸ਼ਨ ਬਦਲ ਜਾਂਦੀ ਹੈ ਤੇ ਤੇ ਤੀਹ ਸਾਲਾਂ ਪੈਂਤੀ ਸਾਲਾਂ ਤੋਂ ਇੱਕ ਪਰਿਵਾਰ ਤੁਰਿਆ ਆਉਂਦਾ। ਖੜੋਤ ਪੈਦਾ ਹੋਣੀ ਸੰਭਵ ਸੀ, ਖੜੋਤ ਪੈਦਾ ਹੋ ਗਈ, ਸਿਧਾਂਤ ਛੱਡੇ ਗਏ, ਪਰੰਪਰਾਵਾਂ ਛੱਡੀਆਂ ਗਈਆਂ। ਇਹ ਕਾਰਨ ਸੀ। ਬੜਾ ਵਰਤਾਰਾ ਵਰਤਾਇਆ, ਉਹਦੀ ਪਿੱਠ ਭੂਮੀ ਦੇ ਵਿੱਚ ਜਾਣ ਦੀ ਜ਼ਰੂਰਤ ਨਹੀਂ, ਤੁਸੀਂ ਸਾਰੇ ਜਾਣਦੇ ਹੋ। ਜਿਵੇਂ ਭਾਈ ਭੁਪਿੰਦਰ ਸਿੰਘ ਨੇ ਕਿਹਾ ਕਿ ਇਹਨਾਂ ਨੇ ਮਾਫੀ ਕਈ ਵਾਰ ਮੰਗੀ ਸੀ ਗਾਹੇ ਬਗਾਹੇ ਸਟੇਜਾਂ ਤੋਂ, ਪਰ ਗੱਲ ਨਹੀਂ ਸੀ ਬਣੀ। ਜਦੋਂ ਮੈਂ ਬਤੌਰ ਸੇਵਾਦਾਰ ਸ੍ਰੀ ਅਕਾਲ ਤਖਤ ਸਾਹਿਬ ਤੇ ਸੇਵਾ ਕਰ ਰਿਹਾ ਸੀ ਤੇ ਇੱਕ ਵਾਰੀ ਅਪਰੋਚ ਨਹੀਂ ਸੀ ਹੋਈ, ਕਈ ਵਾਰੀ ਅਪਰੋਚ ਹੋਈ ਸੀ, ਗੱਲ ਜੀ ਨਹੀਂ ਬਣੀ। ਤੁਸੀਂ ਸਾਨੂੰ ਅਕਾਲ ਤਖਤ ਸਾਹਿਬ ਤੇ ਤਲਬ ਕਰੋ, ਅਸੀਂ ਖਿਮਾ ਜਾਚਨਾ ਮੰਗਾਂਗੇ ਤੇ ਤੁਸੀਂ ਸਾਨੂੰ ਧਾਰਮਿਕ ਤਨਖਾਹ ਲਾ ਕੇ ਤੇ ਘਰੇ ਤੋਰੋ। ਮੈਂ ਉਹਨਾਂ ਨੂੰ ਇਹ ਕਿਹਾ ਸੀ ਕਿ ਜੇ ਇਸ ਤਰ੍ਹਾਂ ਦਾ ਵਰਤਾਰਾ ਵਰਤ ਗਿਆ ਤੁਸੀਂ ਪਤਾ ਨਹੀਂ ਬਾਹਰ ਆਉਣਾ ਹੈ ਕਿ ਨਹੀਂ ਆਉਣਾ, ਪਰ ਅਸੀਂ ਜ਼ਰੂਰ ਡੁੱਬ ਜਾਂਗੇ, ਇਹ ਨਹੀਂ ਹੋਣਾ।
ਹੂੰ
ਤੁਸੀਂ ਆਪ ਹੀ ਅਖੰਡ ਪਾਠ ਸਾਹਿਬ ਕਰਾਓ, ਆਪ ਹੀ ਜੋੜੇ ਝਾੜੋ, ਆਪ ਹੀ ਭਾਂਡੇ ਮਾਂਜੋ, ਆਪ ਹੀ ਅਰਦਾਸ ਕਰੋ ਤੇ ਆਪ ਹੀ ਘਰੇ ਚੱਲ ਜਾਓ। ਇਹਨਾਂ ਨੇ ਦੋ ਕੁ ਸਾਲ ਇਸ ਤਰ੍ਹਾਂ ਕੀਤਾ, ਤੁਸੀਂ ਦੇਖਿਆ ਹੀ ਹੋਣਾ। ਫਿਰ ਤਖਤ ਸ਼੍ਰੀ ਦਮਦਮਾ ਸਾਹਿਬ ਦੀ ਧਰਤੀ ਦੇ ਉੱਤੇ ਤਿੰਨ ਨੇਤਾ ਮੇਰੇ ਕੋਲ ਆਏ ਇੱਕ ਚਿੱਠੀ ਲੈ ਕੇ, ਕਹਿੰਦੇ ਆ ਚਿੱਠੀ ਹੈ ਤੇ ਇਹ ਚਿੱਠੀ ਦੇ ਆਧਾਰ ਤੇ ਤੁਸੀਂ ਸਾਨੂੰ ਤਲਬ ਕਰੋ। ਤੇ ਉਹ ਚਿੱਠੀ 'ਚ ਲਿਖਿਆ ਸੀ ਕਿ ਸਾਡੇ ਤੋਂ ਜਾਣੇ ਅਣਜਾਣੇ ਸਰਕਾਰ ਚਲਾਉਂਦੇ ਆ ਭੁੱਲਾਂ ਹੋ ਜਾਂਦੀਆਂ ਤੇ ਅਸੀਂ ਉਹਨਾਂ ਭੁੱਲਾਂ ਦੀ ਖਿਮਾ ਜਾਚਨਾ ਕਰਨੀ ਚਾਹੁੰਦੇ ਹਾਂ, ਸਾਨੂੰ ਸ੍ਰੀ ਅਕਾਲ ਤਖਤ ਸਾਹਿਬ ਦੇ ਸਨਮੁਖ ਖਿਮਾ ਜਾਚਨਾ ਕਰਨ ਦਾ ਮੌਕਾ ਦਿੱਤਾ ਜਾਵੇ। ਮੈਂ ਇਹਨਾਂ ਨੂੰ ਕਿਹਾ ਵੀ ਨੰਬਰ ਇੱਕ, ਕਿ ਭੁੱਲਾਂ ਦਾ ਵਰਣਨ ਨਹੀਂ ਹੈ ਇਹਦੇ 'ਚ, ਕਿਹੜੀਆਂ ਭੁੱਲਾਂ ਹੋਈਆਂ? ਕਹਿੰਦੇ ਜਾਣੇ ਅਣਜਾਣੇ ਹੋ ਜਾਂਦੀਆਂ। ਮੈਂ ਕਿਹਾ ਜਾਣੇ ਅਣਜਾਣੇ ਤਾਂ ਹਰ ਸਿੱਖ ਹੀ ਮੰਗਦਾ, ਅਸੀਂ ਵੀ ਮੰਗਦੇ ਹਾਂ ਜਦੋਂ ਗੁਰੂ ਮਹਾਰਾਜ ਅੱਗੇ ਪੇਸ਼ ਹੁੰਦੇ ਹਾਂ, ਸੱਚੇ ਪਾਤਸ਼ਾਹ ਗਲਤੀਆਂ ਹੋ ਜਾਂਦੀਆਂ ਜ਼ਿੰਦਗੀ 'ਚ, ਖਿਮਾ ਕਰੀ। ਮੈਂ ਤਾਂ ਆਪ ਅਰਦਾਸ ਕਰਦਾ ਸੱਚਖੰਡ ਸ੍ਰੀ ਹਰਿਮੰਦਰ ਸਾਹਿਬ ਜਦੋਂ ਜਾਈਦਾ, ਗਲਤੀਆਂ ਕਿਹੜੀਆਂ ਹੋਈਆਂ ਇਹਦਾ ਉਲੇਖ ਨਹੀਂ ਹੈ, ਇਹਦਾ ਉਲੇਖ ਕਰੋ। ਫਿਰ ਜੇ ਤੁਸੀਂ ਗਲਤੀਆਂ ਦਾ ਉਲੇਖ ਕਰਤਾ ਤੇ ਇਹਦੇ ਨਾਲ ਜਿਨ੍ਹਾਂ ਕਾਰਨ ਗਲਤੀਆਂ ਹੋਈਆਂ, ਪਹਿਲੇ ਜਿਹੜੇ ਜਥੇਦਾਰ ਹੈ ਉਹਨਾਂ ਵੱਲ ਵੀ ਉਂਗਲ ਜਾਊਗੀ ਤੇ ਉਹ ਵੀ ਮਾਮਲੇ ਖੁੱਲਣਗੇ। ਪਹਿਲਾਂ ਗਲਤੀਆਂ ਦਾ ਉਲੇਖ ਕਰੋ, ਦੂਜਾ ਆਪਣੇ ਅਹੁਦੇ ਤਿਆਗੋ, ਉਸ ਤੋਂ ਬਾਅਦ ਅਸੀਂ ਇਹ ਪ੍ਰਕਿਰਿਆ ਅਪਣਾ ਅਪਣਾਉਣ ਵਾਸਤੇ ਵਿਚਾਰ ਚਰਚਾ ਕਰ ਸਕਦੇ ਹਾਂ। ਕਹਿੰਦੇ ਚਾਰ ਘੰਟੇ ਦਾ ਵਕਤ ਦੇ ਦਿਓ। ਠੀਕ ਹੈ ਜੀ। ਉਹ ਚਿੱਠੀ ਮੇਰੇ ਟੇਬਲ ਤੇ ਰੱਖ ਕੇ ਸੀ, ਮੈਂ ਉਹਦੀ ਕੋਈ ਫੋਟੋ ਕਾਪੀ ਨਹੀਂ ਕੀਤੀ, ਉਹ ਵੀ ਮੇਰੇ ਟੇਬਲ ਦੇ ਉੱਤੇ ਪੇਪਰ ਵੇਟ ਦੇ ਥੱਲੇ ਪਈ ਔਰ ਚਾਰ ਘੰਟੇ ਦਾ ਵਕਤ ਲੈ ਕੇ ਚਲੇ ਗਏ। ਸ਼ਾਇਦ ਬਾਦਲ ਪਿੰਡ ਗਏ, ਬਾਰਾਂ ਕੁ ਵਜੇ ਆਏ ਸੀ, ਚਾਰ ਕੁ ਵਜੇ ਫੇਰ ਆਏ, ਕਹਿੰਦੇ ਜੀ ਚਾਹ ਪਿਆ ਦਿਓ, ਉਹ ਸਾਡੀ ਚਿੱਠੀ ਜੀ ਵਾਪਸ ਕਰ ਦਿਓ। ਮੈਂ ਕੀ ਫੈਸਲਾ ਕੀਤਾ? ਕਹਿੰਦੇ ਅਸੀਂ ਪੇਸ਼ ਹੀ ਨਹੀਂ ਹੋਣਾ। ਮੈਂ ਕਿਹਾ ਬਹੁਤ ਧੰਨਵਾਦ ਜੀ, ਤੁਹਾਡਾ ਬਹੁਤ ਧੰਨਵਾਦ, ਸਹੀ ਫੈਸਲਾ ਲਿਆ ਤੁਸੀਂ। ਉਸ ਤੋਂ ਬਾਅਦ ਪੀਟੀਸੀ ਵਾਲਾ ਮਸਲਾ ਖੜਾ ਹੋ ਗਿਆ। ਉਹ ਇੱਕ akal takht sahib ਤੋਂ ਆਦੇਸ਼ ਚਲਾ ਗਿਆ ਕਿ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਇਮੀਡੀਏਟ ਆਪਣਾ ਚੈਨਲ ਜਿਹੜਾ ਹੈ ਉਹ ਸ਼ੁਰੂ ਕਰੇ ਤੇ ਸੱਚਖੰਡ ਸ੍ਰੀ ਹਰਿਮੰਦਰ ਸਾਹਿਬ ਤੋਂ ਜਿਹੜਾ ਗੁਰਬਾਣੀ ਦਾ ਪ੍ਰਸਾਰਣ ਹੈ ਚੌਵੀ ਘੰਟੇ ਸਿੱਖ ਸੰਗਤਾਂ ਲਈ ਉਪਲਬਧ ਕਰਵਾਵੇ। ਉਹ ਤੁਸੀਂ ਸਾਰਿਆਂ ਨੇ ਦੇਖਿਆ ਹੋਣਾ। ਉਹ ਮੇਨ ਕਾਰਨ ਦੂਜਾ ਜਿਹੜਾ ਬਣਿਆ ਮੈਨੂੰ ਤਬਦੀਲ ਕਰਨ ਦਾ। ਵੈਸੇ ਹੁਣ ਪਛਤਾ ਵੀ ਰਹੇ ਆ ਜੀ, ਉਦੋਂ ਹੀ ਇਹਨਾਂ ਨੂੰ ਦਮਦਮਾ ਸਾਹਿਬ ਤੋਂ ਵੀ ਫਾਰਗ ਕਰ ਦਿੰਦੇ ਸ਼ਾਇਦ ਇਹ ਮੌਕਾ ਨਾ ਆਉਂਦਾ, ਪਰ ਚਲੋ ਪਰਮੇਸ਼ਵਰ ਦੇ ਹੁਕਮ 'ਚ ਸੀ।
ਤਾਂ ਹੁਣ ਵੀ ਇਹੋ ਹੀ ਹੋਇਆ। ਤੀਹ ਅਗਸਤ ਨੂੰ ਤਨਖਾਹੀਆ ਕਰਾਰ ਦਿੱਤੇ ਗਏ। ਉਸ ਤੋਂ ਬਾਅਦ ਜੋ ਪ੍ਰੈਸ਼ਰਾਈਜ਼ ਕੀਤਾ ਗਿਆ, ਲਾਲਚ, ਧਮਕੀਆਂ, ਵਰਤਾਰੇ, ਕਦੇ ਕਹਿ ਦੇਣਾ ਕਿ ਅਸੀਂ ਖੰਡਾ ਖੜਕਾ ਦਿਆਂਗੇ, ਕਦੇ ਰਿਕਾਰਡਿੰਗਾਂ ਕਰ ਲਈਆਂ, ਕਦੇ ਕੁਛ ਕਰ ਲਿਆ, ਕਦੇ ਕੁਛ ਕਰ ਲਿਆ, ਕਦੇ ਗਿਆਨੀ ਰਘਬੀਰ ਸਿੰਘ ਵਰਗਿਆਂ ਬੱਚਿਆਂ ਦੀ ਰੇਕੀ ਕਰਨ ਤੱਕ ਚਲੇ ਗਏ। ਪਰ ਚਲੋ ਮੈਂ ਫੇਰ ਕਹਿ ਦਿਆਂ ਕਿ ਸਿੱਖ ਸੰਗਤ ਦੀਆਂ ਭਾਵਨਾਵਾਂ ਦੀ ਤਰਜਮਾਨੀ ਦਾ ਪ੍ਰੈਸ਼ਰ ਸੀ। ਜਦੋਂ ਅਸੀਂ ਫੈਸਲਾ ਕਰਨ ਲੱਗੇ ਨਾ ਸ੍ਰੀ ਅਕਾਲ ਤਖਤ ਸਾਹਿਬ, ਆਨੰਦ ਸਾਹਿਬ ਦਾ ਪਾਠ ਕਰਕੇ ਅਰਦਾਸ ਕੀਤੀ, ਕੜਾਹ ਪ੍ਰਸ਼ਾਦ ਦੀ ਦੇਗ ਸਹਿਤ, ਮੈਂ ਬਾਕੀ ਸਿੰਘ ਸਾਹਿਬਾਂ ਨੂੰ ਕਿਹਾ, ਮੈਂ ਕਿਹਾ ਜੀ ਇੱਕ ਗੱਲ ਪੁੱਛਣੀ ਹੈ। ਕਹਿੰਦੇ ਪੁੱਛੋ। ਮੈਂ ਕਿਹਾ ਤੁਹਾਨੂੰ ਫੈਸਲਾ ਕਰਨ ਬਾਰੇ ਜਾਂ ਫੈਸਲਾ ਕਰਦੇ ਹੋ, ਕਿਸੇ ਬੀਜੇਪੀ ਦਾ, ਕਿਸੇ ਕਾਂਗਰਸੀ ਦਾ, ਕਿਸੇ ਝਾੜੂ ਵਾਲੀ ਪਾਰਟੀ ਦੇ ਲੀਡਰ ਦਾ ਫੋਨ ਤਾਂ ਨਹੀਂ ਆਇਆ? ਕਹਿੰਦੇ ਨਹੀਂ ਆਇਆ। ਮੈਂ ਮੈਨੂੰ ਵੀ ਨਹੀਂ ਆਇਆ। ਕਹਿੰਦੇ ਇਹ ਕਾਹਤੋਂ ਪੁੱਛਦੇ ਹੋ? ਮੈਂ ਕਿਹਾ ਆਪਾਂ ਇੱਥੇ ਅਨਾਉਂਸ ਕਰਨ ਲੱਗੇ, ਕਿਉਂਕਿ ਇਹ ਦੋਸ਼ ਲਾਉਣਗੇ ਔਰ ਲਾਏ ਵੀ ਹੈ ਕਿ ਇਹ ਜਿਹੜਾ ਫੈਸਲਾ ਹੈ ਇਹ ਕਿਸੇ ਹੋਰ ਨੇ ਕਰਾਇਆ, ਤੇ ਗੁਰੂ ਗ੍ਰੰਥ ਸਾਹਿਬ ਦੀ ਹਜ਼ੂਰੀ 'ਚ ਅਕਾਲ ਤਖਤ ਸਾਹਿਬ ਦੇ ਉੱਤੇ ਸੰਗਤ ਦੇ ਸਾਹਮਣੇ ਇਹ ਆਪਾਂ ਕਹਿਣ ਲੱਗੇ ਹਾਂ। ਕਹਿ ਦਈਏ? ਕਹਿੰਦੇ ਕਹਿ ਦਿਓ। ਔਰ ਅਸੀਂ ਕਿਹਾ ਵੀ, ਤੁਸੀਂ ਉਹ ਸਾਰਾ ਦੇਖਿਆ ਹੋਣਾ ਸਾਰਾ, ਉਹਦੇ ਵਿੱਚ ਸਭ ਤੋਂ ਪਹਿਲੇ ਲਫ਼ਜ਼ ਇਹ ਵਰਤੇ ਗਏ ਆ ਕਿ ਸਾਡੇ ਤੇ ਸਿੱਖ ਸੰਗਤ ਦੀਆਂ ਭਾਵਨਾਵਾਂ ਦੀ ਤਰਜਮਾਨੀ ਕਰਨ ਦਾ ਪ੍ਰੈਸ਼ਰ ਸੀ। ਕਿਸੇ ਗੈਰ ਅਕਾਲੀ ਲੀਡਰ ਦਾ ਨਾ ਫੋਨ, ਨਾ ਕਿਸੇ ਨੇ ਮਿਲ ਕੇ, ਅੱਜ ਵੀ ਗੁਰੂ ਗ੍ਰੰਥ ਸਾਹਿਬ ਦੀ ਹਜ਼ੂਰੀ 'ਚ ਕਹਿੰਦੇ ਆ, ਕੁਛ ਨਹੀਂ ਆਇਆ ਵੀ ਇਹਨਾਂ ਨੂੰ ਮਾਰ ਦਿਓ ਜੀ, ਇਹਨਾਂ ਨੂੰ ਸਿਆਸੀ ਮੌਤੇ ਮਾਰ ਦਿਓ, ਇਹਨਾਂ ਨੂੰ ਜੀ ਖਤਮ ਕਰ ਦਿਓ ਜੀ, ਇਹਨਾਂ ਨੂੰ ਕੁਛ ਨਹੀਂ। ਸਿਰਫ ਸੰਗਤ ਦੀਆਂ ਭਾਵਨਾਵਾਂ ਦੀ ਤਰਜਮਾਨੀ। ਸੰਗਤ ਦੀਆਂ ਭਾਵਨਾਵਾਂ ਚਾਹੁੰਦੀਆਂ ਸੀ ਕਿ ਇਸ ਤਰ੍ਹਾਂ ਦਾ ਫੈਸਲਾ ਜਿਹੜਾ ਉਹ ਹੋਣਾ ਚਾਹੀਦਾ। ਚਲੋ ਮੈਂ ਕਈ ਵਾਰੀ ਸੋਚਦੇ ਹੁੰਦੇ ਹਾਂ ਅਸੀਂ ਵੀ ਜਦੋਂ ਮਹੰਤਾਂ ਨੇ ਖੁਨਾਮੀਆਂ ਕਰਨੀਆਂ ਸ਼ੁਰੂ ਕੀਤੀਆਂ ਤੇ ਮਹੰਤਾਂ ਨੂੰ ਬਾਹਰ ਕੱਢਣ ਵਾਸਤੇ ਤਾਂ ਸ਼ਹੀਦੀਆਂ ਦੇਣੀਆਂ ਪਈਆਂ ਸੀ ਸਾਡੇ ਪੁਰਖਿਆਂ ਨੂੰ, ਡੰਡਾਂ ਨਾਲ ਬੰਨ੍ਹ ਕੇ ਸਾਡੇ ਸਾੜੇ ਗਏ ਸੀ ਸਾਡੇ ਪੁਰਖੇ, ਤੇ ਸਾਡੇ ਨਾਲ ਤਾਂ ਕੁਝ ਵੀ ਨਹੀਂ ਹੋਇਆ। ਕੀ ਹੋਇਆ ਸਾਡੇ ਨਾਲ? ਕੱਖ ਵੀ ਨਹੀਂ ਹੋਇਆ ਉਹਦੇ ਮੁਕਾਬਲੇ। ਸੋ ਕੋਈ ਪਰਵਾਹ ਨਹੀਂ ਹੈ। ਹੁਣ ਸ੍ਰੀ ਅਕਾਲ ਤਖਤ ਸਾਹਿਬ ਦੇ ਆਦੇਸ਼ਾਂ ਮੁਤਾਬਕ ਸੱਤ ਮੈਂਬਰੀ ਕਮੇਟੀ ਬਣੀ। ਮੈਨੂੰ ਨਹੀਂ ਪਤਾ ਕਿ ਦੋ ਮੈਂਬਰ ਕਿਉਂ ਰਿਜ਼ਾਈਨ ਕਰ ਗਏ, ਪਰ ਮੈਨੂੰ ਇੰਨਾ ਪਤਾ ਹੈ ਕਿ ਬਾਕੀ ਜਿਹੜੇ ਪੰਜ ਮੈਂਬਰ ਸੀ ਉਹਨਾਂ ਨੂੰ ਵੀ ਬਹੁਤ ਪ੍ਰੈਸ਼ਰਾਈਜ਼ ਕੀਤਾ ਗਿਆ ਸੀ ਕਿ ਤੁਸੀਂ ਤਿੱਤਰ ਬਿੱਤਰ ਹੋ ਜਾਓ। ਪਰ ਅੱਜ ਮੈਂ ਉਹਨਾਂ ਪੰਜ ਮੈਂਬਰਾਂ ਦੀ ਤਾਰੀਫ ਕਰਦਾ, ਉਹਨਾਂ ਦੀ ਵਡਿਆਈ ਕਰਦਾ।